ਵਿਜੀਲੈਂਸ ਤੁਸੀਂ ਸ਼ਿਕਾਇਤ ਕਰਦੇ ਹੋ, ਹੁਣ ਇਸ ਵਾਰੀ ਚੰਡੀਗੜ੍ਹ ਮੋਹਾਲੀ 'ਚ ਕਿਉਂ ਇਹਨਾਂ ਨੂੰ ਤਲਬ ਕੀਤਾ ਗਿਆ? ਇਹ ਮਾਮਲਾ ਤਾਂ ਅੰਮ੍ਰਿਤਸਰ ਨਾਲ ਸੰਬੰਧਿਤ ਹੈ।
ਪਰਮਜੀਤ ਦੱਤਾ ਨੇ MTP ਦੀ ਪਾਵਰ ਵਰਤਦਿਆਂ ਸਾਰੇ ਹੋਟਲ ਚਾਲੂ ਕਰਾਤੇ।
ਜੀ।
ਸਾਰਿਆਂ ਦੇ ਕੰਮ ਮੁਕੰਮਲ, ਮੇਰੇ ਕੋਲ ਫੋਟੋਆਂ ਨੇ ਜਿਹੜੇ ਹੋਟਲਾਂ ਦੇ ਸੀਲ ਲੱਗੀਆਂ ਔਰ ਅੱਜ ਦੀ ਡੇਟ 'ਚ ਜਿਹੜੇ ਤਿਆਰ ਹੋ ਰਹੇ।
ਉਹ CVO ਸਾਹਿਬ ਨੇ
ਹਾਈ ਕੋਰਟ ਦੇ ਹੁਕਮਾਂ ਨੂੰ ਇਹ ਨਹੀਂ ਮੰਨਦੇ।
ਜੀ।
ਜੇ ਜੁਆਇੰਟ ਕਮਿਸ਼ਨਰ ਸਾਹਿਬ ਨੂੰ ਮੈਂ ਬਿਨ ਨਾਗਾ ਫੋਨ ਕਰਦਾ, ਉਹਨਾਂ ਨੇ ਪਤਾ ਨਹੀਂ ਕਿਹੜੀ ਇਹੋ ਗਿੱਦੜ ਸਿੰਗੀ ਰੱਖੀ, ਫੋਨ ਚੁੱਕਣਾ ਹੀ ਨਹੀਂ, ਕਰਨਾ ਹੀ ਨਹੀਂ ਜੀ।
ਸਹੁੰ ਖਾਧੀ ਹੈ।
ਸਾਡਾ ਜਿਹੜਾ ਜੇਲ੍ਹ ਡਿਪਾਰਟਮੈਂਟ ਆ, ਉਹ ਤੇ ਸਾਡੇ CM ਸਾਹਿਬ ਭਗਵੰਤ ਮਾਨ ਕੋਲ ਹੀ ਹੈ।
ਹੂੰ ਜੀ।
ਜੇ ਇਸ ਚੀਜ਼ ਨੂੰ ਡੂੰਘਾਈ ਨਾਲ ਸੋਚਿਆ ਜਾਵੇ ਕਿ ਕਲੋਨੀ ਬਣੇਗੀ, ਸਭ ਤੋਂ ਪਹਿਲਾਂ ਮੇਰਾ ਦਾਅਵਾ ਇੱਥੇ ਗੈਂਗਸਟਰ ਹੀ ਆ ਕੇ ਆਪਣੀਆਂ ਜਗ੍ਹਾ ਲੈਣਗੇ। ਸਭ ਕੁਝ ਪਹੁੰਚਦਾ, ਸਭ ਕੁਝ ਵਿਜੀਲੈਂਸ ਦੇ DGP ਸਾਹਿਬ ਨੂੰ ਵੀ ਪਤਾ ਕੀ ਅੰਮ੍ਰਿਤਸਰ 'ਚ ਹੋ ਰਿਹਾ, ਕੀ ਵਿਜੀਲੈਂਸ ਦੇ DGP ਸਾਹਿਬ ਅੰਮ੍ਰਿਤਸਰ 'ਚ ਵੀ ਰਹਿ ਰਹੇ ਨੇ।
ਜੀ।
ਉਹਨਾਂ ਦਾ ਜਨਮ ਇੱਥੇ ਹੋਇਆ ਦਾ, ਰਿਹਾਇਸ਼ ਇੱਥੇ ਆ।
ਜੀ।
ਕਿ ਉਹ ਜਦੋਂ ਛੁੱਟੀ ਵਾਲੇ ਦਿਨ ਆਉਂਦੇ ਕਿ ਸ਼ਹਿਰ 'ਚ ਨਿਕਲਦੇ ਨਹੀਂ, ਉਹਨਾਂ ਨੂੰ ਨਹੀਂ ਪਤਾ ਸ਼ਹਿਰ 'ਚ ਕੀ ਹੋ ਰਿਹਾ ਜੀ। ਇਹਨਾਂ ਦੇ ਮੈਂ ਅੱਗੇ ਵੀ ਕਿੰਨੇ ਪ੍ਰੂਫ ਲਿਆ ਕੇ ਸਰਕਾਰ ਨੂੰ ਵੀ ਦੇ ਬੈਠਾ ਵਾਂ, ਵਿਜੀਲੈਂਸ ਨੂੰ ਵੀ ਦੇ ਬੈਠਾ ਕਿ ਇਹ ਬੰਦੇ ਜਿਹੜੇ ਆਪਣੀ ਤੋਂ ਨਹੀਂ ਟਲਦੇ, ਇਹ ਆਪਣਾ ਹੀ ਸਿਰਫ ਪੈਸਾ ਦੇਖਦੇ, ਸਰਕਾਰ ਨੂੰ ਨੁਕਸਾਨ ਹੋ ਜੇ, ਕਿਸੇ ਦਾ ਨੁਕਸਾਨ ਹੋ ਜੇ, ਇਹਨਾਂ ਨੂੰ ਕੋਈ ਪਰਵਾਹ ਨਹੀਂ।
ਜੀ।
ਤੁਹਾਨੂੰ ਵੀ ਪਤਾ ਇੱਕ ਇੱਕ ਬਿਲਡਿੰਗ, ਇੱਕ ਹੋਟਲ ਬਣਾਉਣ ਦਾ ਇਹਨਾਂ ਨੇ 5-5 6-6 ਲੱਖ ਰੁਪਈਆ ਕੀਤਾ ਹੁੰਦਾ ਪਰ ਮੰਜ਼ਿਲ ਦਾ ਜੀ।
ਉਹ ਤੇ ਕਹਿੰਦੇ ਵੀ ਇੱਕ ਲੈਂਟਰ ਦਾ ਕਹਿੰਦੇ 5 ਤੋਂ 10 ਲੱਖ ਰੁਪਏ ਲੈਂਦੇ ਆ, ਕਿਉਂਕਿ ਤੁਹਾਡੇ ਮੈਡਮ ਤੇ ਪਰਚਾ ਹੋ ਗਿਆ ਸੀ, ਉਹਨਾਂ ਨੂੰ FIR, ਤੁਹਾਡੇ ਤੇ ਵੀ ਪਰਚਾ ਹੋ ਗਿਆ ਸੀ, ਵੀ ਇਸ ਕਰਕੇ ਵੈਂਡੇਟਾ ਸ਼ਾਇਦ ਤੁਹਾਨੂੰ ਗ੍ਰਿਫਤਾਰੀ ਵੀ ਹੋਈ ਸੀਗੀ, ਜੇ ਮੈਂ ਗਲਤ ਨਹੀਂ ਆ, ਤੇ ਅੰਦਰ ਵੀ ਰਹਿਣਾ ਪਿਆ ਸੀ।
ਠੀਕ ਆ ਜੀ। ਹੁਣ ਜੀ ਮੇਰੇ ਤੇ ਵੀ ਹੋ ਗਿਆ ਸੀ। ਨਹੀਂ ਦੇਖੋ ਜੀ, ਮੈਂ ਤੇ ਅੰਦਰ
ਬੰਦੇ ਨੂੰ ਹੁੰਦਾ ਨਾ ਜੀ ਵੀ ਮੈਨੂੰ ਤੂੰ ਦੇਖਿਆ, ਮੈਂ ਦੱਸੂਗਾ ਤੁਹਾਨੂੰ ਹੁਣ।
ਨਹੀਂ ਨਹੀਂ ਜੀ, ਹਾਂ ਕੁਛ ਗੱਲ ਉਹ ਵੀ ਤੁਹਾਡੀ ਵੀ ਆ ਜਾਂਦੀ। ਦੇਖੋ ਅਸੀਂ ਤੇ ਗਲਤ ਸੀ ਕੀਤਾ ਹੀ ਨਹੀਂ ਤੇ ਸਾਨੂੰ ਤਾਂ ਅੰਦਰ ਜਾਣਾ ਪਿਆ। ਔਰ ਤੁਹਾਡੇ ਸਾਹਮਣੇ ਜਿਹੜੇ ਗਲਤ ਕਰ ਰਹੇ ਨੇ ਉਹ ਮਜ਼ੇ ਨਾਲ ਬਾਹਰ ਘੁੰਮ ਰਹੇ ਨੇ, ਮਜ਼ੇ ਨਾਲ ਕਰ ਰਹੇ।
ਤੇ ਜਿਹੜੇ ਗਲਤ ਕਰ ਰਹੇ ਹੁਣ ਤੁਸੀਂ ਇਹ ਵੀ ਦੱਸ ਰਹੇ ਸੀ ਵੀ ਕੁਝ ਪੈਸੇ ਪੂਸੇ ਖਾਈ ਜਾਂਦੇ, ਕਢਾਈ ਜਾਂਦੇ ਜਿਹੜਾ ਜੀ।
ਦੇਖੋ ਜੀ,
ਹਮੇਸ਼ਾ ਹੀ ਆਰੋਪ ਲੱਗਦੇ ਨੇ ਕਿ ਨਗਰ ਨਿਗਮ ਦਾ MTP department ਭ੍ਰਸ਼ਟਾਚਾਰ ਦਾ ਅੱਡਾ ਹੈ। ਜਿੰਨੀਆਂ ਵੀ ਇਲੀਗਲ ਇਮਾਰਤਾਂ ਬਣ ਰਹੀਆਂ, MTP department ਦੇ ਲੋਕ ਜਿਹੜੇ ਨੇ, ਅਫਸਰ ਉੱਥੇ ਲੱਗੇ ਨੇ ਜਾਂ ਕਰਮਚਾਰੀ ਨੇ, ਉਹ ਪੈਸੇ ਲੈਂਦੇ ਨੇ। ਇਹਦੀਆਂ ਕਈ ਵਾਰੀ ਸ਼ਿਕਾਇਤਾਂ ਵੀ ਹੁੰਦੀਆਂ, ਪਰ ਸ਼ਿਕਾਇਤਾਂ ਕਰਨ ਦਾ ਨਤੀਜਾ ਕੁਝ ਨਹੀਂ ਨਿਕਲਦਾ। ਕਈ ਵਾਰੀ ਵਿਜੀਲੈਂਸ ਨੂੰ ਵੀ ਸ਼ਿਕਾਇਤ ਹੋਈ, ਹੁਣ ਇੱਕ ਸ਼ਿਕਾਇਤ ਫੇਰ ਹੋਈ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਤੇ ਉਹਨਾਂ ਨੇ ਹੀ ਉਸ ਤੋਂ ਬਾਅਦ ਚੰਡੀਗੜ੍ਹ ਜਿਹੜਾ ਮੋਹਾਲੀ ਦਫ਼ਤਰ ਹੈ ਉੱਥੇ ਤਲਬ ਕੀਤਾ ਅੰਮ੍ਰਿਤਸਰ ਦੇ ਕੁਝ ਅਧਿਕਾਰੀਆਂ ਨੂੰ। ਮੈਂ ਤੁਹਾਨੂੰ ਸੁਣਾਣਾ ਇਹ ਚਿੱਠੀ ਪੜ੍ਹ ਕੇ। ਇਹ ਲਿਖਿਆ ਵੀ ਸ਼ਿਕਾਇਤ ਨੰਬਰ 455/2023 ਅੰਮ੍ਰਿਤਸਰ ਸੰਬੰਧੀ ਵਿਸ਼ਾ ਅੰਕਿਤ ਸ਼ਿਕਾਇਤ ਦੀ ਪੜਤਾਲ ਜਿਹੜੇ ਹੈ DSP ਵੱਲੋਂ ਅਮਲ ਵਿੱਚ ਲਿਆਈ ਜਾ ਰਹੀ ਹੈ। ਸ਼ਿਕਾਇਤ ਦੀ ਵੈਰੀਫਿਕੇਸ਼ਨ ਦੇ ਸੰਬੰਧ ਇਕਬਾਲਪ੍ਰੀਤ ਸਿੰਘ ਰੰਧਾਵਾ MTP, Parminderjit Singh ATP ਤੇ ਇੰਸਪੈਕਟਰ ਪਰਮਜੀਤ ਸਿੰਘ ਦੱਤਾ ਨਗਰ ਨਿਗਮ ਵੱਲੋਂ ਸਾਲ 2019 ਦੇ ਵਿੱਚ ਹੋਟਲ ਜੀਜੀ ਨੇੜੇ ਬਾਬਾ ਅਟਲ ਦਰਬਾਰ ਸਾਹਿਬ ਅੰਮ੍ਰਿਤਸਰ ਆਰਮੀ ਗਨ ਹਾਊਸ ਹੁਣ ਪ੍ਰਿਪਸਨ ਹੋਟਲ ਨੇੜੇ ਬੱਸ ਸਟੈਂਡ ਅਤੇ ਹੋਟਲ 49 ਆਲੂ ਮੰਡੀ ਗੋਲਡਨ ਐਵਨਿਊ ਵਿਖੇ ਬਣਿਆ ਹੈ। ਇਹਨਾਂ ਉਕਤ ਹੋਟਲਾਂ ਬਿਲਡਿੰਗਾਂ ਸੰਬੰਧੀ ਸਰਕਾਰ ਨਗਰ ਨਿਗਮ ਦੀਆਂ ਹਦਾਇਤਾਂ ਸ਼ਰਤਾਂ ਕੀ ਹਨ? ਇਸ ਤੋਂ ਇਲਾਵਾ ਉਕਤ ਅਧਿਕਾਰੀਆਂ ਦੀ ਅਧਿਕਾਰ ਖੇਤਰ ਵਿੱਚ ਕੀ ਕੀ ਡਿਊਟੀਆਂ ਰੂਲਾਂ ਮੁਤਾਬਕ ਹਨ, ਉਸ ਸੰਬੰਧੀ ਮੁਕੰਮਲ ਅਸਲ ਰਿਕਾਰਡ ਦੀਆਂ ਤਸਦੀਕਸ਼ੁਦਾ ਫੋਟੋ ਸਟੇਟ ਕਾਪੀਆਂ ਦੇ ਸੰਬੰਧਿਤ ਅਧਿਕਾਰੀਆਂ ਕਰਮਚਾਰੀਆਂ ਨੂੰ ਦੇ ਕੇ ਵਿਜੀਲੈਂਸ ਭਵਨ, ਵਿਜੀਲੈਂਸ ਬਿਊਰੋ ਦਫ਼ਤਰ, ਉਪ ਕਪਤਾਨ ਪੁਲਿਸ ਕ੍ਰਾਈਮ ਵਿਜੀਲੈਂਸ ਬਿਊਰੋ, ਦੂਜੀ ਮੰਜ਼ਲ SAS ਨਗਰ ਵਿਖੇ ਮਿਤੀ 24/1/2024 ਨੂੰ ਸਵੇਰੇ 10 ਵਜੇ ਭੇਜੋ ਤਾਂ ਜੋ ਸ਼ਿਕਾਇਤ ਦੀ ਵੈਰੀਫਿਕੇਸ਼ਨ ਤੱਥਾਂ ਦੇ ਆਧਾਰ ਤੇ ਮੁਕੰਮਲ ਕੀਤੀ ਜਾ ਸਕੇ। ਥੱਲੇ ਸਾਈਨ ਨੇ ਗਗਨੇਸ਼ ਕੁਮਾਰ PPS ਨੇ, ਜਿਹੜੇ ਉਪ ਕਪਤਾਨ ਨੇ ਪੁਲਿਸ ਦੇ ਕ੍ਰਾਈਮ ਦੇ, ਵਿਜੀਲੈਂਸ ਬਿਊਰੋ SS ਨਗਰ ਮੋਹਾਲੀ। ਇਹ ਸ਼ਿਕਾਇਤ ਕੀਤੀ ਹੈ ਪ੍ਰਥਮੇਸ਼ ਮੋਹਨ ਨੇ। ਕਿਉਂ ਸ਼ਿਕਾਇਤ ਕੀਤੀ ਹੈ, ਇਹਦੇ ਪਿੱਛੇ ਕੀ ਤੱਥ ਨੇ, ਕੀ ਇੱਥੇ ਸ਼ਿਕਾਇਤ ਕੀਤੀ ਉਹਦੀ ਕਾਰਵਾਈ ਨਹੀਂ ਹੋਈ, ਇਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਕੋਲ ਪਹੁੰਚੇ ਤੇ DGP ਜਿਹੜੇ ਵਿਜੀਲੈਂਸ ਦੇ ਨੇ ਵਰਿੰਦਰ ਕੁਮਾਰ ਸ਼ਰਮਾ, ਉਹਨਾਂ ਤੱਕ ਗੱਲ ਪਹੁੰਚੀ ਹੈ। ਸਾਡੇ ਨਾਲ ਨੇ ਪ੍ਰਥਮੇਸ਼ ਮੋਹਨ। ਪ੍ਰਥਮੇਸ਼ ਜੀ, ਪਹਿਲੇ ਤੇ ਦੱਸੋ, ਤੁਸੀਂ ਪਹਿਲੇ ਵੀ ਬਹੁਤ ਸਾਰੀਆਂ ਸ਼ਿਕਾਇਤਾਂ ਕੀਤੀਆਂ, ਹੁਣ ਵਿਜੀਲੈਂਸ ਤੁਸੀਂ ਸ਼ਿਕਾਇਤ ਕਰਦੇ ਹੋ, ਹੁਣ ਇਸ ਵਾਰੀ ਚੰਡੀਗੜ੍ਹ ਮੋਹਾਲੀ 'ਚ ਕਿਉਂ ਇਹਨਾਂ ਨੂੰ ਤਲਬ ਕੀਤਾ ਗਿਆ? ਇਹ ਮਾਮਲਾ ਤਾਂ ਅੰਮ੍ਰਿਤਸਰ ਨਾਲ ਸੰਬੰਧਿਤ ਹੈ।
ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹਾਂਗਾ ਜੀ ਤੁਹਾਡਾ ਤੇ ਤੁਹਾਡੇ ਚੈਨਲ ਦਾ ਕਿਉਂਕਿ ਤੁਹਾਡੇ ਚੈਨਲ ਨੇ ਜਦੋਂ ਇਹ ਖਬਰ ਲਗਾਈ ਉਸ ਤੋਂ ਬਾਅਦ ਵਿਜੀਲੈਂਸ ਜਿਹੜੀ ਆ ਆਪਣੀ ਨੀਂਦ ਖੁੱਲੀ ਹੈ ਤੇ ਉਹਨਾਂ ਨੇ ਜਿਹੜਾ ਮੈਨੂੰ ਉੱਥੇ ਚੰਡੀਗੜ੍ਹ ਸੱਦਿਆ।
ਜੀ, ਨਹੀਂ, ਵਿਜੀਲੈਂਸ ਦੇ DGP ਸਾਹਿਬ ਬਹੁਤ ਇਮਾਨਦਾਰ ਅਫਸਰ ਹੈ, ਮੇਰੇ ਵੱਡੇ ਭਾਈ ਹੈ, ਸਤਿਕਾਰਯੋਗ ਹੈ ਸਾਡੇ।
ਦੇਖੋ ਜੀ,
ਹੋ ਸਕਦਾ ਉਹਨਾਂ ਤੱਕ ਗੱਲ ਨਾ ਪਹੁੰਚਦੀ ਹੋਵੇ, ਹੁਣ ਪਹੁੰਚ ਗਈ ਮੇਰੇ ਖਿਆਲ।
ਦੇਖੋ ਜੀ, ਸਭ ਕੁਝ ਪਹੁੰਚਦਾ, ਸਭ ਕੁਝ ਵਿਜੀਲੈਂਸ ਦੇ DGP ਸਾਹਿਬ ਨੂੰ ਵੀ ਪਤਾ ਕੀ ਅੰਮ੍ਰਿਤਸਰ 'ਚ ਹੋ ਰਿਹਾ, ਕੀ ਵਿਜੀਲੈਂਸ ਦੇ DGP ਸਾਹਿਬ ਅੰਮ੍ਰਿਤਸਰ 'ਚ ਵੀ ਰਹਿ ਰਹੇ ਨੇ ਉਹਨਾਂ ਦਾ ਜਨਮ ਇੱਥੇ ਹੋਇਆ ਦਾ, ਰਿਹਾਇਸ਼ ਇੱਥੇ ਆ ਕਿ ਉਹ ਜਦੋਂ ਛੁੱਟੀ ਵਾਲੇ ਦਿਨ ਆਉਂਦੇ ਕਿ ਸ਼ਹਿਰ 'ਚ ਨਿਕਲਦੇ ਨਹੀਂ, ਉਹਨਾਂ ਨੂੰ ਨਹੀਂ ਪਤਾ ਸ਼ਹਿਰ 'ਚ ਕੀ ਹੋ ਰਿਹਾ ਇਹ ਜੀ ਮੈਂ ਸ਼ਿਕਾਇਤ ਜਦੋਂ ਦੁਬਾਰਾ ਕੀਤੀ ਸੀਗੀ 2019 ਦੀ, ਮੇਰੀ ਸ਼ਿਕਾਇਤ ਅੰਮ੍ਰਿਤਸਰ ਵਿਜੀਲੈਂਸ ਨੇ ਆਪਣੇ ਕੋਲ ਠੰਡੇ ਬਸਤੇ 'ਚ ਪਾ ਕੇ ਰੱਖੀ ਦੀ ਸੀ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਜੀ, ਜੀ, ਜੀ। ਜੀ,
ਉਸ ਤੋਂ ਬਾਅਦ ਮੈਂ ਇੱਕ ਸ਼ਿਕਾਇਤ ਮੁੱਖ ਮੰਤਰੀ ਨੂੰ ਲਿਖੀ ਸੀ ਕਿ ਮੇਰੀ ਕਿਸੇ ਵੀ ਸ਼ਿਕਾਇਤ ਉੱਤੇ ਕੋਈ ਵੀ ਸੁਣਵਾਈ ਨਹੀਂ ਕੀਤੀ ਜਾ ਰਹੀ ਫਿਰ ਤੁਹਾਡੇ ਚੈਨਲ ਤੇ ਖਬਰ ਲੱਗਣ ਤੋਂ ਬਾਅਦ ਮੈਨੂੰ ਵਿਜੀਲੈਂਸ ਨੇ ਜਿਹੜਾ ਚੰਡੀਗੜ੍ਹ ਸੱਦਿਆ ਸੀ।
ਜੀ।
ਮੇਰੇ ਕੋਲ ਇਹਨਾਂ ਹੋਟਲਾਂ ਦੇ ਜੋ ਜੋ ਰਿਕਾਰਡ ਸੀਗਾ ਮੇਰੇ ਕੋਲ ਪਿਆ। ਮੈਂ ਪਹਿਲਾਂ ਵੀ ਸ਼ਿਕਾਇਤ ਦੇ ਨਾਲ ਲਗਾਇਆ ਸੀ, ਹੁਣ ਮੈਂ ਦੁਬਾਰਾ ਲਗਾਇਆ। ਮੈਂ ਆਪਣੇ ਮੇਰੇ ਬਿਆਨ ਵੀ ਉਹਨਾਂ ਨੇ ਕਲਮਬੰਦ ਕੀਤੇ ਨੇ। ਹੁਣ ਜਿਹੜਾ ਉਹਨਾਂ ਨੇ ਚਿੱਠੀ ਕੱਢ ਕੇ ਇਹਨਾਂ ਬੰਦਿਆਂ ਨੂੰ ਉੱਥੇ ਸੱਦਿਆ।
ਆਮ ਤੌਰ ਤੇ ਕੀ ਹੁੰਦਾ ਨਾ ਪ੍ਰਥਮੇਸ਼ ਜੀ, ਬੰਦਾ ਸ਼ਿਕਾਇਤ ਇਸ ਕਰਕੇ ਕਰਦਾ, ਉਹਦਾ ਕੋਈ ਪਿੱਛੇ ਮੋਟਿਵ ਹੁੰਦਾ ਹੈ, ਤੇ ਫਿਰ ਉਹ ਸ਼ਿਕਾਇਤ ਕਰਕੇ ਕੀ ਹੁੰਦਾ ਵੀ ਕਹਿੰਦਾ ਮੈਂ ਸੈਟਿੰਗ ਕਰ ਲਵਾਂ, ਬਹਿ ਜਾਵਾਂ।
ਦੇਖੋ ਜੀ, ਸੈਟਿੰਗ ਕਰਨ ਨੂੰ ਇਹ ਜਿਹੜਾ ਡਿਪਾਰਟਮੈਂਟ ਆ, ਇਹਨਾਂ ਦੀ ਬੋਲੀ ਹੈ ਕਿ ਅਸੀਂ ਜੋ ਖਾ ਲਿਆ ਖਾ ਲਿਆ, ਅਸੀਂ ਫੇਰ ਸਾਧ ਹਾਂ। ਜੇ ਕੋਈ ਬੰਦਾ ਸੱਚਾ ਵੀ ਕੋਈ ਸਾਡੀ ਸ਼ਿਕਾਇਤ ਕਰਦਾ ਤੇ ਉਹ ਬਲੈਕਮੇਲਰ ਆ
ਜੀ।
ਚਲੋ ਦੇਖੋ, ਇਹ ਤਾਂ ਫੈਸਲਾ ਕਹਿੰਦੇ ਵੀ ਮਾਨਯੋਗ ਅਦਾਲਤ ਨੇ ਕਰਨਾ ਹੈ ਜਾਂ ਜਿਹੜੀਆਂ ਏਜੰਸੀਆਂ ਬੈਠੀਆਂ ਉਹਨਾਂ ਨੇ ਕਰਨਾ ਵੀ ਕੋਈ ਕਿਹਨੇ ਭ੍ਰਸ਼ਟਾਚਾਰ ਕੀਤਾ ਜਾਂ ਨਹੀਂ ਕੀਤਾ।
ਦੇਖੋ ਜੀ, ਭ੍ਰਿਸ਼ਟਾਚਾਰ ਦੀ ਜੇ ਗੱਲ ਕਰੀਏ, ਇੱਥੇ ਹੁਣ ਜਿਹੜੇ ਆ ਤਿੰਨ ਨਾਂ ਨੇ, ਇਕਬਾਲਪ੍ਰੀਤ ਸਿੰਘ ਰੰਧਾਵਾ, ATP Parminder ਤੇ ਪਰਮਜੀਤ ਸਿੰਘ ਦੱਤਾ ਜੀ।
ਜੀ ਜੀ ਜੀ
ਇਹਨਾਂ ਦੇ ਮੈਂ ਅੱਗੇ ਵੀ ਕਿੰਨੇ ਪ੍ਰੂਫ ਲਿਆ ਕੇ ਸਰਕਾਰ ਨੂੰ ਵੀ ਦੇ ਬੈਠਾ ਵਾਂ, ਵਿਜੀਲੈਂਸ ਨੂੰ ਵੀ ਦੇ ਬੈਠਾ ਕਿ ਇਹ ਬੰਦੇ ਜਿਹੜੇ ਆਪਣੀ ਤੋਂ ਨਹੀਂ ਟਲਦੇ, ਇਹ ਆਪਣਾ ਹੀ ਸਿਰਫ ਪੈਸਾ ਦੇਖਦੇ, ਸਰਕਾਰ ਨੂੰ ਨੁਕਸਾਨ ਹੋ ਜੇ, ਕਿਸੇ ਦਾ ਨੁਕਸਾਨ ਹੋ ਜੇ, ਇਹਨਾਂ ਨੂੰ ਕੋਈ ਪਰਵਾਹ ਨਹੀਂ, ਕਿਸੇ ਚੀਜ਼ ਦਾ ਕੋਈ ਡਰ ਨਹੀਂ।
ਜੀ। ਮਤਲਬ ਕਿਸ ਤਰ੍ਹਾਂ ਨੁਕਸਾਨ ਸਰਕਾਰ ਦਾ ਕਰ ਰਹੇ ਹਨ ਲੋਕ?
ਦੇਖੋ ਜੀ, ਹੁਣ ਮੈਂ ਤੁਹਾਨੂੰ ਦੱਸਦਾ, ਨਵੀਂ ਚੀਜ਼ ਇੱਕ ਸਾਹਮਣੇ ਆਈ ਆ। ਸਾਡੇ ਅੰਮ੍ਰਿਤਸਰ 'ਚ ਜੇਲ੍ਹ ਆ, ਜਿੱਥੇ ਆਏ ਦਿਨ ਥਾਣਾ ਇਸਲਾਮਾਬਾਦ 'ਚ ਪਰਚੇ ਦਰਜ ਹੁੰਦੇ ਨੇ ਜੀ, ਜੇਲ੍ਹ 'ਚੋਂ ਸਮਾਨ ਫੜਿਆ ਗਿਆ, ਮੋਬਾਈਲ ਫੜੇ ਗਏ, ਕਦੀ ਨਸ਼ਾ।
ਜੀ। ਮੋਬਾਈਲ ਫੜੇ ਗਏ, ਜੀ ਜੀ ਜੀ
ਉਹ ਕੀ ਕਰਦੇ ਨੇ ਜੀ, ਥਰੋ ਦੇ ਥਰੂ ਆਉਂਦੇ ਨੇ,
ਜੀ। ਇਹ ਕਲੇਮ ਕਰਦੀਆਂ ਸਰਕਾਰਾਂ ਜੀ।
ਸਰਕਾਰਾਂ ਕਲੇਮ ਕਰਦੀਆਂ ਨੇ, ਠੀਕ ਆ ਜੀ। ਚੈਕਿੰਗ ਵੀ ਹੁੰਦੀ ਆ, ਸਾਡੇ ਜੱਜ ਵੀ ਜਾਂਦੇ ਨੇ ਚੈੱਕ ਕਰਨ।
ਜੀ ਜੀ
ਜੇਲ੍ਹ ਦੇ ਬਾਹਰ ਇੱਕ ਬੋਰਡ ਲੱਗਾ, ਉੱਥੇ ਲਿਖਿਆ ਸਾਫ਼-ਸਾਫ਼ ਕਿ ਸਰਕਾਰ ਦੇ ਆਹ ਡੈਰੀ ਨੰਬਰ, ਇਹ ਹੁਕਮਾਂ ਦੇ ਨਾਲ 2015 ਤੋਂ ਬੋਰਡ ਲੱਗਾ ਕਿ ਤੁਸੀਂ ਇੱਥੇ 200 ਮੀਟਰ ਦਾਇਰੇ 'ਚ ਕੋਈ ਵੀ ਨਹੀਂ ਤੁਸੀਂ ਉੱਥੇ ਕਰ ਸਕਦੇ, ਕੋਈ ਬਿਲਡਿੰਗ ਨਹੀਂ ਬਣਾ ਸਕਦੇ, ਉਸਾਰੀ ਨਹੀਂ।
ਜੀ। ਜੀ ਉਸਾਰੀ ਨਹੀਂ ਕਰ ਸਕਦੇ ਜੀ।
ਉੱਥੇ ਜਦੋਂ ਪਹਿਲਾਂ ਇੱਕ ਵਾਰੀ ਉਸਾਰੀ ਸ਼ੁਰੂ ਹੋਈ, ਉਦੋਂ ATP Arun Khanna ਸੀ, ਉਹਨਾਂ ਉਸੇ ਵੇਲੇ ਉਸਾਰੀ ਬੰਦ ਕਰਵਾਤੀ ਜਦੋਂ ਉਹਨਾਂ ਦੀ ਨੌਲੇਜ ਆਈ।
ਜੀ। ਜੀ ਜੀ
ਹੁਣ ਉਸ ਤੋਂ ਬਾਅਦ ਜਦੋਂ ਉੱਥੇ ATP Paramjit ਲੱਗ ਗਏ, ਉਹਨਾਂ ਨੇ ਕਲੋਨੀ ਸ਼ੁਰੂ ਕਰਾਤੀ। 10 ਕਿੱਲੇ ਦੀ ਕਲੋਨੀ ਹੋਣੀ ਹੈ, ਜਿਹਦੀ ਤੁਹਾਨੂੰ ਮੈਂ ਵੀਡੀਓ ਵੀ ਭੇਜਤੀ ਹੈ, ਫੋਟੋਆਂ ਵੀ ਭੇਜਤੀਆਂ।
ਜੀ।
ਅੱਜ ਦੀ ਡੇਟ 'ਚ ਵੀ ਉਸ ਕਲੋਨੀ ਦਾ ਕੰਮ ਚੱਲ ਰਿਹਾ।
ਪਹਿਲੇ ਤੇ ਦੇਖੋ, ਤੁਸੀਂ ਜਿਹੜੇ ਆਰੋਪ ਲਗਾਏ ਨੇ, ਇਹਨਾਂ ਨੇ ਵੀਡੀਓ ਬਿਲਕੁਲ ਸਾਨੂੰ ਸੈਂਡ ਕੀਤੀ। ਮੈਂ ਆਪਣੇ ਵੀਡੀਓ ਐਡੀਟਰ ਨੂੰ ਬੇਨਤੀ ਕਰਾਂਗਾ ਕਿ ਉਹ ਇਹ ਵੀਡੀਓ ਨਾਲ ਨਾਲ ਦਿਖਾਉਣ ਤੇ ਨਾਲ ਦੀ ਨਾਲ ਅਸੀਂ ਜਿਹੜੇ ATP ਨੇ, ਜਿਨ੍ਹਾਂ ਦਾ ਇਹ ਨਾਂ ਲੈ ਰਹੇ ਨੇ ਪਰਮਜੀਤ ਜੀ, ਉਹਨਾਂ ਨਾਲ ਵੀ ਗੱਲ ਕੀਤੀ ਹੈ। ਉਹਨਾਂ ਦਾ ਕੀ ਕਹਿਣਾ? ਉਹਨਾਂ ਨੇ ਪਹਿਲੇ ਤੇ ਇਹ ਆਖਿਆ ਕਿ ਇਹਨਾਂ ਨੂੰ ਨੋਟਿਸ ਦਿੱਤਾ 10-15 ਦਿਨ ਹੋ ਗਏ ਹੈ। ਫਿਰ ਉਹਨਾਂ ਨੂੰ ਪੁੱਛਿਆ ਜਾਂਦਾ ਤੁਸੀਂ FIR ਕਿਉਂ ਨਹੀਂ ਦਰਜ ਕਰਾਈ? ਫਿਰ ਉਹ ਇਹ ਵੀ ਕਹਿੰਦੇ ਨੇ, ਮੈਂ ਉਹਨਾਂ ਨੂੰ ਕਿਹਾ ਵੀ ਤੁਹਾਡੀ ਇੱਕ ਸ਼ਿਕਾਇਤ ਆਈ, ਉਹ ਕਹਿੰਦੇ ਵੀ ਜਿਹੜੇ ਬਲੈਕਮੇਲਰ ਨੇ ਉਹ ਸ਼ਿਕਾਇਤ ਕਰਦੇ ਨੇ। ਤੁਸੀਂ ਸੁਣੋ ਉਹ ਕੀ ਕਹਿੰਦੇ ਨੇ। ਹੈਲੋ।
Hello hello.
Paramjit ਜੀ ਬੋਲ ਰਹੇ, ATP ਸਾਹਿਬ?
ਹਾਂਜੀ ਹਾਂਜੀ।
ਭਾਜੀ, ਮੈਂ ਦੀਪਕ ਭੰਡਾਰੀ ਬੋਲ ਰਿਹਾ, ਪੱਤਰਕਾਰ Dee4unews channel ਤੋਂ।
ਹਾਂਜੀ ਹਾਂਜੀ ਸਰ ਜੀ, ਨਮਸਕਾਰ ਜੀ।
ਨਮਸਕਾਰ ਜੀ, ਕੀ ਹਾਲ ਜੀ ਪਰਮਜੀਤ ਜੀ?
ਠੀਕ ਹੈ ਸਰ, ਤੁਸੀਂ ਸੁਣਾਓ?
ਬਹੁਤ ਮਿਹਰਬਾਨੀ। ਅੱਛਾ ਸਰ, ਇੱਕ ਕਲੋਨੀ ਬਣ ਰਹੀ ਹੈ ਜੇਲ੍ਹ ਦੇ ਕੋਲ ਜਵਾਲ ਰੋਡ ਤੇ, ਤੁਹਾਡੇ ਨੋਟਿਸ ਹੈ?
ਹਾਂਜੀ ਸਰ ਜੀ। ਹਾਂਜੀ ਹਾਂਜੀ।
ਉਹ ਮਤਲਬ ਪਾਸ ਹੈ ਕਲੋਨੀ ਜੀ?
ਨਹੀਂ ਜੀ, ਅਸੀਂ ਉਹਨਾਂ ਨੂੰ ਨੋਟਿਸ ਦਿੱਤਾ ਤਾ, ਇੱਕ ਅੱਧੇ ਦਿਨ ਦੇ ਵਿੱਚ ਅਸੀਂ ਉਹਨਾਂ ਦਾ ਕੰਮ ਬੰਦ ਕਰਾਇਆ ਅਤੇ ਇੱਕ ਅੱਧੇ ਦਿਨ ਦੇ ਵਿੱਚ ਉਹਨਾਂ ਨੂੰ ਢਾਹ ਵੀ ਦੇਣੀ।
ਅੱਛਾ ਅੱਛਾ, ਮੇਰੇ ਕੋਲ ਆਈ ਕੰਪਲੇਂਟ ਆਈ ਵੀ ਤੁਸੀਂ ਉਹਨੂੰ ਬਣਵਾ ਰਹੇ ਹੋ।
ਸਰ, ਉਹ ਤੇ ਸਾਰਿਆਂ ਨੇ ਕਹੀ ਜਾਣਾ ਹੁੰਦਾ। ਜਿਹੜੇ ਸ਼ਿਕਾਇਤੀ ਨੇ,
ਚਲੋ, ਮੇਰਾ ਫਰਜ਼ ਹੈ ਤੁਹਾਨੂੰ ਪੁੱਛਣਾ ਜਨਾਬ, ਤੁਸੀਂ ਜੋ ਆਪਣਾ ਵਰਜਨ ਦਿੱਤਾ, ਠੀਕ ਹੈ ਜੀ।
ਜਿਹੜੇ ਇੱਥੇ ਬਲੈਕਮੇਲਰ ਨੇ ਸਰ, ਉਹਨਾਂ ਨੇ ਇਹੋ ਹੀ ਕਹਿਣਾ।
ਐਗਰੀਡ। ਮੈਂ ਕਿਹਾ ਮੇਰਾ ਫਰਜ਼ ਹੈ ਤੁਹਾਨੂੰ, ਜੇ ਤੁਹਾਡੇ ਤੇ ਆਰੋਪ ਲੱਗ ਰਹੇ ਤੇ ਮੇਰਾ ਫਰਜ਼ ਹੈ।
ਸਰ, ਮੇਰੀ ਨਜ਼ਰ 'ਚ ਆ, ਮੈਂ ਉਹਦੇ 'ਤੇ ਕਰ ਰਿਹਾ ਕਾਰਵਾਈ।
ਅੱਛਾ ਜੀ।
ਇੱਕ ਅੱਧੇ ਦਿਨ ਦੇ ਵਿੱਚ ਹੀ।
ਇਹ ਕਿੰਨੇ ਦਿਨਾਂ ਤੋਂ ਬਣ ਰਹੀ ਹੈ ਪਰਮਜੀਤ ਜੀ?
ਸਰ, ਮੇਰੇ ਕੋਲ ਇਲਾਕਾ ਆਇਆ ਅੱਜ ਇੱਕ ਮਹੀਨਾ ਹੋਇਆ।
ਹਾਂ,
ਅਸੀਂ ਉਹਦੇ ਵਿੱਚ ਨੋਟਿਸ ਉਹਨਾਂ ਨੂੰ ਦੇ ਦਿੱਤਾ। ਠੀਕ ਹੈ ਜੀ।
ਕਦੋਂ ਤੁਸੀਂ ਨੋਟਿਸ ਦਿੱਤਾ ਜੀ?
ਅਸੀਂ ਉਹਨੂੰ ਮੇਰੇ ਹਿਸਾਬ ਨਾਲ ਅੱਜ ਹੋ ਗਏ 10 ਕੁ ਦਿਨ, 15 ਦਿਨ।
ਅੱਛਾ, ਤੇ ਸਰ ਉਹਨੇ ਕੰਮ ਤਾਂ ਉਹਦਾ ਚੱਲ ਰਿਹਾ ਜੀ, 10 ਦਿਨਾਂ ਤੁਸੀਂ ਨੋਟਿਸ ਦਿੱਤਾ ਜੇ।
ਸਰ, ਉਹ ਕਰਾ ਬੰਦ ਵੀ ਕਰਾਇਆ, ਫਿਰ ਵੀ ਕਿਤੇ ਚੋਰੀ ਛਿਪੇ ਕਰਦਾ ਹੋਏਗਾ, ਜ਼ਰੂਰ ਕਰਦਾ ਹੋਏਗਾ, ਉਹ ਕਰ ਦਿੰਦੇ ਹਾਂ ਸਰ ਬੰਦ।
ਹਾਂ, ਨਹੀਂ ਸਰ, ਕੰਮ ਮੇਰੇ ਕੋਲ ਵੀਡੀਓ ਹੈ ਜੀ, ਕੰਮ ਚੱਲ ਰਿਹਾ ਉੱਥੇ।
ਸਰ, ਮੈਂ ਕਹਿ ਰਿਹਾ ਜੀ ਕਿ ਚੱਲ ਰਿਹਾ ਜੀ, ਚੱਲਦਾ ਹੋਏਗਾ, ਜ਼ਰੂਰ ਚੱਲਦਾ ਹੋਏਗਾ, ਪਰ ਅਸੀਂ ਉਹਨੂੰ ਬੰਦ ਕਰਾਇਆ ਇੱਕ ਅੱਧੀ ਵਾਰੀ, ਦੋ ਵਾਰੀ ਕਰਾਇਆ, ਸਮਾਨ ਵੀ ਉਹਦਾ ਚੁੱਕਿਆ।
ਹਾਂ, ਓਕੇ। ਅੱਛਾ, ਓਕੇ।
ਇੱਕ ਅੱਧੇ ਦਿਨ ਦੇ ਵਿੱਚ ਅਸੀਂ ਉੱਤੇ ਕਾਰਵਾਈ ਕਰ ਰਹੇ ਹਾਂ।
ਤੁਸੀਂ ਕੋਈ FIR ਦੀ ਕਰਨ ਵਾਸਤੇ, ਲਿਖਣ ਵਾਸਤੇ?
ਸਰ, FIR ਤੇ ਬਾਅਦ ਦੇ ਵਿੱਚ ਕਰਾਵਾਂਗੇ ਨਾ, ਜੇ ਉਸ ਤੋਂ ਬਾਅਦ ਵੀ ਉਹ ਕੰਮ ਕਰੇਗਾ, ਇੱਕ ਵਾਰੀ ਢਾਹ ਲਈਏ, ਫਿਰ ਉਸ ਤੋਂ ਬਾਅਦ FIR ਕਰਾ ਦਿਆਂਗੇ।
ਹਾਂ, ਕਰਵਾ ਦਿਓਗੇ। ਇੱਕ ਚਲੋ, ਮਿਹਰਬਾਨੀ ਤੁਹਾਡੀ।
ਤੁਸੀਂ ਸੁਣ ਹੀ ਲਿਆ ਕਿ ਜਿਹੜੇ ATP ਸਾਹਿਬ ਨੇ ਪਰਮਜੀਤ ਜੀ, ਇਹਨਾਂ ਦਾ ਕੀ ਕਹਿਣਾ ਹੈ। ਤੇ ਹੁਣ ਪ੍ਰਥਮੇਸ਼ ਜੀ, ਗੱਲ ਤੁਹਾਡੀ ਕਰ, ਤੁਸੀਂ ਇਹ ਇੱਕੋ ਕਲੋਨੀ ਬਣ ਰਹੀ ਜੀ, ਤੁਸੀਂ ਸਿਰਫ ਸੈਂਟਰਲ 'ਚ ਕਿ ਹੋਰ ਵੀ ਬਣਨੀਆਂ ਕਲੋਨੀਆਂ?
ਦੇਖੋ ਜੀ, ਇਸ ਕਲੋਨੀ ਦਾ ਸਭ ਤੋਂ ਵੱਡਾ ਨੈਗੇਟਿਵ ਪੁਆਇੰਟ ਕੀ ਹੈ? ਜੇਲ੍ਹ ਦੇ ਦਾਇਰੇ ਦੇ ਨਾਲ ਕਲੋਨੀ ਬਣ ਰਹੀ ਹੈ।
ਨਹੀਂ ਨਹੀਂ, ਮੇਰਾ ਸਵਾਲ ਉਹ ਤੁਸੀਂ ਕਰਤਾ ਦੱਸ। ਮੇਰਾ ਸਵਾਲ ਹੈ ਕਿ ਕੀ ਇੱਕੋ ਹੀ ਸ਼ਹਿਰ 'ਚ ਕਲੋਨੀ ਬਣ ਰਹੀ ਹੈ ਜਾਂ ਤੁਸੀਂ ਜਾਣਬੁੱਝ ਕੇ ਪਰਮਜੀਤ ਨੂੰ ਟਾਰਗੇਟ ਕਰ ਰਹੇ ਹੋ ਵੀ ਤੁਹਾਡਾ ਕੋਈ?
ਨਹੀਂ, ਪਰਮਜੀਤ ਨੂੰ ਨਹੀਂ ਕਰ ਰਿਹਾ ਮੈਂ, ਹਰ ਇੱਕ ਏਰੀਏ ਦੀ ਜਿਹੜੀ ਕਲੋਨੀ ਨਜਾਇਜ਼ ਬਣ ਰਹੀ ਹੈ ਜਾਂ ਜਿਹੜੇ ਹੋਟਲ ਨਜਾਇਜ਼ ਬਣ ਰਹੇ ਨੇ, ਮੈਂ ਹਰ ਇੱਕ ਦੀ ਕਰ ਰਿਹਾ।
ਜੀ ਜੀ,
ਔਰ ਇਸ ਕਲੋਨੀ ਦਾ ਤੇ ਮੁੱਦਾ ਇਹ ਹੈ ਕਿ ਸਾਡਾ ਜਿਹੜਾ ਜੇਲ੍ਹ ਡਿਪਾਰਟਮੈਂਟ ਆ, ਉਹ ਤੇ ਸਾਡੇ CM ਸਾਹਿਬ ਭਗਵੰਤ ਮਾਨ ਕੋਲ ਹੀ ਹੈ।
ਹਾਂ ਜੀ।
ਜੇ ਇਸ ਚੀਜ਼ ਨੂੰ ਡੂੰਘਾਈ ਨਾਲ ਸੋਚਿਆ ਜਾਵੇ ਕਿ ਕਲੋਨੀ ਬਣੇਗੀ, ਸਭ ਤੋਂ ਪਹਿਲਾਂ ਮੇਰਾ ਦਾਅਵਾ ਇੱਥੇ ਗੈਂਗਸਟਰ ਹੀ ਆ ਕੇ ਆਪਣੀਆਂ ਜਗ੍ਹਾ ਲੈਣਗੇ, ਕਿਉਂਕਿ ਉਹਨਾਂ ਨੂੰ ਤੇ ਸੌਖ ਹੋ ਜਾਏਗਾ।
ਅੱਛਾ ਚਲੋ ਪ੍ਰਥਮੇਸ਼ ਜੀ, ਇਹ ਤੇ ਫੈਸਲਾ ਹੁਣ ਸਰਕਾਰਾਂ ਨੇ ਕਰਨਾ ਹੈ। ਉਹ ਤੇ ਕਹਿੰਦੇ ਵੀ ਮੈਂ ਨੋਟਿਸ ਭੇਜ ਦਿੱਤਾ ਹੈ। ਇਹਦੀ ਗੱਲ ਇਹਨੂੰ ਲੈ ਕੇ ਮੈਂ ਜਿਹੜੇ ਜੇਲ੍ਹ ਦੇ ਸੁਪਰਡੈਂਟ ਹੈ ਉਹਨਾਂ ਨਾਲ ਵੀ ਗੱਲ ਕੀਤੀ ਹੈ, ਉਹ ਕਹਿੰਦੇ ਵੀ ਉਹਨਾਂ ਨੇ ਸਾਡਾ ਧੰਨਵਾਦ ਵੀ ਕੀਤਾ। ਇੱਕ ਇਹ ਦੱਸੋ ਵੀ ਤੁਸੀਂ ਹਮੇਸ਼ਾ ਕਹਿੰਦੇ ਜੀ ਇਹ ਭ੍ਰਸ਼ਟਾਚਾਰ ਕਰਦੇ, ਪੈਸੇ ਖਾਂਦੇ, ਕੀ ਇਹ ਕੀ ਖਾਂਦੇ ਕਿਸ ਤਰ੍ਹਾਂ ਪੈਸੇ? ਵੈਸੇ ਤੇ ਆਰੋਪ ਤੇ ਵੀ ਲੱਗਦੇ ਹੋ ਵੀ ਤੁਹਾਡੇ ਜਿਹੜੇ ਧਰਮ ਪਤਨੀ ਹੈ ਹਰਪ੍ਰੀਤ ਕੌਰ, ਉਹ ਇਸੇ ਡਿਪਾਰਟਮੈਂਟ MTP department 'ਚ ਹੀ ਸੀਗੇ ਤੇ ਉਹਨਾਂ ਤੇ ਵੀ ਇੱਕ ਮਾਮਲਾ ਦਰਜ ਹੋਇਆ ਸੀ, FIR ਦਰਜ ਹੋਈ ਸੀ।
ਹਾਂਜੀ, ਦੇਖੋ ਜੀ,
ਤੇ ਤੁਹਾਡੇ ਤੇ ਵੀ ਆਰੋਪ ਲੱਗਦੇ ਆ ਵੀ ਕਹਿੰਦੇ ਵੀ ਉਹ ਪੈਸੇ ਜਿਹੜੇ ਆ ਪ੍ਰਥਮੇਸ਼ ਜੀ ਲੈਂਦੇ ਆ।
ਪ੍ਰਥਮੇਸ਼ ਜੀ ਲੈਂਦੇ ਨੇ। ਦੇਖੋ ਜੀ, ਪਹਿਲੀ ਗੱਲ ਤੇ ਉਹ ਜਿਹੜਾ ਮੁਕੱਦਮਾ ਅੱਜ ਤੱਕ ਵਿਜੀਲੈਂਸ ਵੀ ਸਾਬਤ ਨਹੀਂ ਕਰ ਪਾਈ ਕਿ ਅਸੀਂ ਪੈਸੇ ਲਿੱਤੇ ਆ ਜਾਂ ਨਹੀਂ।
ਜੀ
ਮੈਂ ਤੇ ਜਦੋਂ ਮੇਰੀ ਬੇਲ ਸੀ ਉਦੋਂ ਵੀ ਸਾਡੇ ਵਕੀਲ ਨੇ ਜੱਜ ਨੂੰ ਇੱਕੋ ਆਰਗੂ ਕੀਤਾ ਸੀ, ਜੇ ਇਹਨਾਂ ਪੈਸੇ ਮੰਗੇ ਨੇ ਤੇ ਤੁਸੀਂ ਪੈਸੇ ਲੈਂਦੇ ਕਿਉਂ ਨਹੀਂ ਇਹਨਾਂ ਨੂੰ ਫੜਿਆ?
ਜੀ ਜੀ ਅੱਛਾ, ਤੁਸੀਂ ਬਿਲਕੁਲ ਠੀਕ ਹੈ, ਬੜਾ ਵੈਲਿਡ ਪੁਆਇੰਟ ਹੈ।
ਪੈਸੇ ਲੈਂਦੇ ਕਿਉਂ ਨਹੀਂ ਇਹਨਾਂ ਨੂੰ ਫੜਿਆ ਤੁਸੀਂ ਕਿਉਂ ਕੀਤਾ?
ਜੀ ਜੀ
ਔਰ ਉਸ ਤੋਂ ਬਾਅਦ ਅਜੀ ਕੇਸ ਹਜੇ ਵੀ ਸਾਡੇ ਵਾਲਾ ਚੱਲ ਰਿਹਾ। ਉਸ ਤੋਂ ਬਾਅਦ ਜਿਹੜਾ ਪਰਮਜੀਤ ਸਿੰਘ ਦੱਤਾ, ਉਹ ਜਗ੍ਹਾ ਇਹਦੀ ਹੀ ਨਿਕਲ ਆਈ ਹੈ।
ਜੀ ਜੀ ਹਾਂ, ਉਹਨੂੰ ਲੈ ਕੇ ਸੀਈਓ ਸਾਹਿਬ ਨੇ ਵੀ ਕਿਹਾ
ਸੀਬੀਓ ਸਾਹਿਬ ਨੇ ਵੀ ਕਿਹਾ ਕਿ ਇਹਦੇ 'ਚ ਜਿਹੜਾ ਗਲਤ ਹੈ ਪਰਮਜੀਤ ਦੱਤਾ।
ਜੀ।
ਠੀਕ ਆ।
ਮਤਲਬ ਤੁਹਾਡੇ ਤੇ ਕਹਿਣ ਦਾ ਮਤਲਬ ਵੀ ਤੁਸੀਂ ਦੇਖੋ, ਤੁਹਾਨੂੰ ਵੀ ਬਹੁਤ ਸਾਰੀਆਂ ਬਰੀਕੀਆਂ ਪਤਾ ਹੈ ਵੀ ਡਿਪਾਰਟਮੈਂਟ ਦੇ ਕਿਸ ਤਰ੍ਹਾਂ ਬੰਦੇ ਕਿਸੇ ਨੇ ਪ੍ਰਾਈਵੇਟ ਰੱਖੇ ਹੈ ਜਾਂ ਕੋਈ ਕੱਚੇ ਮੁਲਾਜ਼ਮ ਹੀ ਜਾਂਦੇ ਜਾ ਜਾ ਗਲੀਆਂ 'ਚ ਜਾ ਕੇ ਦਬਕੇ ਮਾਰਦੇ ਆ ਵੀ ਸਾਨੂੰ ਪੈਸੇ ਦਿਓ, ਪੈਸੇ ਇਕੱਠੇ ਕਰਦੇ ਆ।
ਦੇਖੋ ਜੀ, ਇਹਨਾਂ ਨੇ ਮੈਨੂੰ ਜੀ ਮੈਡਮ ਉੱਥੇ ਆ, ਪਲੱਸ ਜਦੋਂ ਨਹੀਂ ਜੀ, ਉਹ ਨਹੀਂ ਦੱਸਦੀ।
ਮਤਲਬ ਤੁਹਾਨੂੰ ਬਰੀਕੀਆਂ ਦਾ ਤਾਂ ਪਤਾ ਵੀ ਕਿਉਂਕਿ ਤੁਹਾਡੇ ਮੈਡਮ ਉੱਥੇ ਡਿਪਾਰਟਮੈਂਟ ਸੀਗੇ, ਉਹ ਤੁਹਾਨੂੰ ਦੱਸਦੇ ਵੀ ਸਾਡੇ ਡਿਪਾਰਟਮੈਂਟ 'ਚ ਕਿਵੇਂ।
ਜਦੋਂ ਸਾਡੇ ਤੇ ਇਹਨਾਂ ਨੇ ਨਜਾਇਜ਼ ਪਰਚਾ ਦੇ ਦਿੱਤਾ, ਕਿਉਂਕਿ ਇਹ ਉਹਨੂੰ ਵੀ ਆਪਣੇ ਨਾਲ ਰਲਾਉਣਾ ਚਾਹੁੰਦੇ ਸੀ ਕਿ ਤੂੰ ਵੀ ਪੈਸੇ ਲੈ ਤੇ ਅੱਗੇ ਸਾਨੂੰ ਵੀ ਦੇ।
ਜੀ। ਅੱਛਾ।
ਉਹਨੇ ਜਦੋਂ ਇਹ ਕੰਮ ਨਹੀਂ ਕੀਤਾ ਤੇ ਇਹਨਾਂ ਨੇ ਕਿਸੇ ਨਾ ਕਿਸੇ ਤਰੀਕੇ ਸਾਨੂੰ ਫਸਾ ਲਿਆ, ਕਿਉਂਕਿ ਉਸ ਤੋਂ ਪਹਿਲਾਂ ਤੇ ਮੈਂ ਇਹਨਾਂ ਦੀਆਂ ਸ਼ਿਕਾਇਤਾਂ ਕਰ ਰਿਹਾ 2018 ਚ, ਪਰਚਾ ਦਰਜ ਹੋ ਰਿਹਾ ਸਾਡੇ ਤੇ 2020 ਚ।
ਜੀ ਜੀ ਜੀ। ਮਤਲਬ ਇਹਨਾਂ ਨੇ ਵੇਖਿਆ ਵੀ ਜਦੋਂ ਸਾਡੇ ਨਾਲ ਬੰਦਾ ਨਹੀਂ ਰਲਿਆ ਤੇ ਇਹਨੂੰ ਫਸਾ ਦਿਓ।
2020 ਚ ਨਹੀਂ ਡਰ ਲਿਆ, ਫਸਾ ਦਿਓ, ਕਿਉਂਕਿ ਇਹ ਰੋਲਾ ਪਾ ਰਿਹਾ।
ਜੀ
ਠੀਕ ਆ। ਔਰ ਇਹ ਕੀ ਕਰਦੇ ਨੇ, ਇਹਨਾਂ ਨੇ ਆਪਣੇ ਪ੍ਰਾਈਵੇਟ ਬੰਦੇ ਰੱਖੇ ਹੋਏ ਨੇ, ਜੋ ਕਿ ਪਿੱਛੇ ਜੇ ਵੀ ਤੁਸੀਂ ਇੱਕ ਨਿਊਜ਼ ਕੀਤੀ ਸੀ ਗੁਰਵਿੰਦਰ ਨਾਂ ਦੇ ਬੰਦੇ ਦੀ।
ਜੀ ਜੀ।
ਇਸ ਤਰ੍ਹਾਂ ਦੇ ਹੀ ਇਹਨਾਂ ਨੇ ਕੁਝ ਬੇਲਦਾਰ ਰੱਖੇ ਨੇ, ਕੁਝ ਪ੍ਰਾਈਵੇਟ ਬੰਦੇ ਰੱਖੇ ਨੇ, ਜਿਹੜੇ ਜਾ ਕੇ ਪੈਸੇ ਆਪ ਲੈਂਦੇ ਨੇ ਔਰ ਇਹਨਾਂ ਨੂੰ ਦਵਾਉਂਦੇ ਨੇ। ਜੇ ਕੋਈ ਮਾੜਾ ਬੰਦਾ ਕੋਈ ਦਬਕਾ ਝੱਲ ਗਿਆ ਤੇ ਉਹਦੇ ਕੋਲ ਪੈਸੇ ਲੈਣੇ, ਕੋਈ ਤਗੜਾ ਹੋਟਲ ਬਣ ਰਿਹਾ, ਕੋਈ ਕਲੋਨੀ ਬਣ ਰਹੀ।
ਜੀ
ਇੱਕ ਮੈਂ ਤੁਹਾਨੂੰ ਆਰਡਰ ਸੈਂਡ ਕੀਤੇ ਨੇ, ਦੇਖੋ ਜੀ ਇਹਨਾਂ ਦਾ ਇੰਨਾ ਕੁ ਭ੍ਰਸ਼ਟਾਚਾਰ ਵਧਿਆ ਦਾ।
ਜੀ। ਮਤਲਬ ਇਹਨਾਂ ਨੂੰ ਅਸਰ ਕੋਈ ਨਹੀਂ, ਮਤਲਬ ਇਹਨਾਂ ਨੂੰ ਕਹਿੰਦਾ ਵੀ ਸਰਕਾਰ ਕੋਈ ਆਏ ਇਹਨਾਂ ਨੂੰ ਕੋਈ ਡਰ ਨਹੀਂ।
ਦੇਖੋ ਜੀ ਅਸਰ, ਦੇਖੋ ਜੀ ਡਰ ਇਹਨਾਂ ਨੂੰ ਕੀ ਹੋਣਾ, ਇਹਨਾਂ ਦੇ ਉੱਤੇ ਅੱਜ ਦੀ ਡੇਟ 'ਚ ਜਿਹੜਾ ਵਾ ਸਰਕਾਰ ਕੋਲ ਕਮਿਸ਼ਨਰ ਹੀ ਨਹੀਂ ਹੈਗਾ ਕਿ ਇਹਨਾਂ ਦੇ ਉੱਤੇ ਕੋਈ ਕਮਿਸ਼ਨਰ ਲਾ ਸਕਣ।
ਲੱਗੇ ਤੇ ਹੈਗੇ ਜੀ ਆਪਣੇ ਜੁਆਇੰਟ ਕਮਿਸ਼ਨਰ ਸਾਹਿਬ।
ਦੇਖੋ ਜੀ, ਜੁਆਇੰਟ ਕਮਿਸ਼ਨਰ ਸਾਹਿਬ ਹਰਦੀਪ ਸਿੰਘ ਜੀ ਲੱਗੇ ਨੇ, ਉਹ ਮਲਾਈ ਖਾ ਰਹੇ ਨੇ, ਉਹਨਾਂ ਨੂੰ ਕੀ। ਹਰਦੀਪ ਸਿੰਘ ਜੀ ਦੀ ਸੁਣ ਲਓ, ਮੈਨੂੰ ਇਹ ਵੀ ਪਤਾ ਲੱਗ, ਮੇਰੇ ਕੋਲ ਡਾਕੂਮੈਂਟ ਨੇ ਕਿ 2020 ਦੇ ਵਿੱਚ ਹਰਦੀਪ ਸਿੰਘ ਦੇ ਉੱਤੇ ਤੇ ਆਪ FIR ਦਰਜ ਹੈ ਬੈਕ ਡੇਟ ਲਾਇਸੈਂਸ ਇਸ਼ੂ ਕਰਨ ਦੀ।
ਜੀ ਮਤਲਬ ਟਿੰਟਡ ਬੰਦਾ ਇੱਥੇ ਲਾਇਆ ਹੈ।
ਤਿੰਨ ਤਿੰਨ ਲਾਇਆ ਜੀ। ਉਦਾਂ ਤੇ ਸਰਕਾਰ ਕਹਿੰਦੀ ਆ ਅਸੀਂ ਕੋਈ ਕਰਪਟ ਬੰਦਾ ਨਹੀਂ ਲਾਣਾ, ਪਰ ਕਰਪਟ ਬੰਦੇ ਦੇ ਅੰਡਰ ਹੀ ਤੁਸੀਂ ਸਾਰੀ ਸਮਾਰਟ ਸਿਟੀ ਦੇ ਦਿੱਤੀ ਕਿ ਲੈ ਵੀ ਬੁੱਲੇ ਲੁੱਟ, ਜਿੰਨੇ ਮਰਜ਼ੀ ਨਜ਼ਾਰੇ ਲੈ ਤੂੰ, ਕੋਈ ਗੱਲ ਨਹੀਂ, ਅਸੀਂ ਬੈਠੇ ਆ।
ਜੀ। ਮਤਲਬ ਤੁਹਾਨੂੰ ਲੱਗਦਾ ਵੀ ਜਿੰਨੀ ਉਸਾਰੀ ਹੋ ਰਹੀ ਸ਼ਹਿਰ ਦੇ ਵਿੱਚ, ਗਲਤ ਜਿੰਨੀ ਵੀ ਇਲੀਗਲ ਬਿਲਡਿੰਗਸ ਬਣ ਰਹੀਆਂ, ਉਹ ਪੂਰਾ ਉਹਨਾਂ ਦਾ ਹਿੱਸਾ ਜਿਹੜਾ ਹੈ ਉਹ ਉੱਥੋਂ ਤੱਕ ਜਾਂਦਾ ਹੈ
ਦੇਖੋ ਜੀ, ਉੱਤੇ ਤੱਕ ਜਾਂਦਾ। ਭਗਵੰਤ ਮਾਨ ਸਾਹਿਬ ਤੇ ਇਹ ਕਹਿੰਦੇ ਨੇ ਮੇਰੇ ਪੰਜਾਬ ਦਾ ਕੋਈ ਰੁਪਈਆ ਵੀ ਇੱਧਰ ਦਾ ਉੱਧਰ ਕਰੇ, ਚਾਹੇ ਮੈਂ ਹੋਵਾਂ ਚਾਹੇ ਮੇਰੀ ਪਤਨੀ ਹੋਏ, ਉਹਦੇ ਤੇ ਮੈਂ ਪਰਚਾ ਦੇ ਦੇਣਾ।
ਜੀ। ਉਹ ਕਹਿੰਦੇ ਮੇਰੇ ਲਈ ਜ਼ਹਿਰ ਖਾਨ ਦੇ ਸਮਾਨ ਹੈ।
ਠੀਕ ਆ। ਹਾਂ, ਔਰ ਮੈਂ ਕਹਿੰਦਾ ਜੀ ਇਹਨਾਂ ਦੇ ਬੇਲਦਾਰ ਤੋਂ ਲੈ ਕੇ ਸੈਕਟਰੀ ਮੰਤਰੀ ਤੱਕ ਪਰਚਾ ਦੇ ਦਿਓ, ਕਿਉਂਕਿ ਇਹਨਾਂ ਦੀ ਇੱਕ ਰੂਲਿੰਗ ਹੈ ਜੀ, ਉਹ ਵੀ ਤੁਹਾਨੂੰ ਮੈਂ WhatsApp ਕਰਤੀ ਆ।
ਜੀ ਜੀ।
ਸਰਕਾਰ ਕਹਿ ਰਹੀ ਹੈ ਕਿ ਵਾਲ ਸਿਟੀ ਦੇ ਅੰਦਰ ਤੁਸੀਂ 1.5 ਮੰਜ਼ਲਾਂ ਤੋਂ ਵੱਧ ਬਣਾ ਹੀ ਨਹੀਂ ਸਕਦੇ, ਔਰ ਵਾਲ ਸਿਟੀ ਦੇ ਅੰਦਰ ਤੇ ਘੱਟੋ ਘੱਟ 10-10 ਮੰਜ਼ਲਾਂ ਹੋਟਲ ਬਣ ਰਹੇ ਨੇ।
ਜੀ।
ਆ ਦੇਖੋ, ਤੇ ਰਿਪੋਰਟ ਵੀ ਆਈ ਹੈ ਜੀ, ਇੱਕ 23 ਕਹਿੰਦੇ ਬਿਲਡਿੰਗਾਂ ਦੀ ਰਿਪੋਰਟ ਬਣੀ ਹੈ, ਉਹ ਸੀਵੀਓ ਸਾਹਿਬ ਨੇ
ਦੇਖੋ ਜੀ, ਹਾਈ ਕੋਰਟ ਦੇ ਹੁਕਮਾਂ ਨੂੰ ਇਹ ਨਹੀਂ ਮੰਨਦੇ।
ਜੀ
ਜੇ ਜੁਆਇੰਟ ਕਮਿਸ਼ਨਰ ਸਾਹਿਬ ਨੂੰ ਮੈਂ ਬਿਨ ਨਾਗਾ ਫੋਨ ਕਰਦਾ, ਉਹਨਾਂ ਨੇ ਪਤਾ ਨਹੀਂ ਕਿਹੜੀ ਇਹੋ ਗਿੱਦੜ ਸਿੰਗੀ ਰੱਖੀ, ਫੋਨ ਚੁੱਕਣਾ ਹੀ ਨਹੀਂ, ਕਰਨਾ ਹੀ ਨਹੀਂ ਜੀ, ਕਿਉਂਕਿ ਉਹਨਾਂ ਨੂੰ ਪਤਾ ਮੇਰੇ ਅਫਸਰ ਲੁੱਟ ਰਹੇ ਨੇ, ਮੈਨੂੰ ਮਾਲ ਦੇ ਰਹੇ ਨੇ, ਫੋਨ ਚੁੱਕਾਂਗਾ ਤੇ ਸ਼ਿਕਾਇਤਾਂ ਦਾ ਜਵਾਬ ਦੇਣਾ ਪਏਗਾ।
ਸਹੁੰ ਖਾਧੀ ਹੈ। ਚਲੋ ਦੇਖੋ, ਮਤਲਬ ਕੀ ਤੁਹਾਨੂੰ ਕੀ ਲੱਗਦਾ ਪੈਸੇ ਫਿਰ ਕਿੰਨੀ ਕੁ ਇੱਥੇ ਕਮਾਈ ਹੈ ਜੀ? ਜਿਵੇਂ ਇਸ ਹਿਸਾਬ ਨਾਲ ਤੇ
ਦੇਖੋ ਜੀ, ਤੁਹਾਨੂੰ ਵੀ ਪਤਾ ਇੱਕ ਇੱਕ ਬਿਲਡਿੰਗ, ਇੱਕ ਹੋਟਲ ਬਣਾਉਣ ਦਾ ਇਹਨਾਂ ਨੇ 5-5 6-6 ਲੱਖ ਰੁਪਈਆ ਕੀਤਾ ਹੁੰਦਾ ਪਰ ਮੰਜ਼ਿਲ ਦਾ ਜੀ।
ਉਹ ਤੇ ਕਹਿੰਦੇ ਵੀ ਇੱਕ ਰੈਂਟਰ ਦਾ ਕਹਿੰਦੇ 5 ਤੋਂ 10 ਲੱਖ ਰੁਪਏ ਲੈਂਦੇ ਆ
ਠੀਕ ਆ ਜੀ। ਹੁਣ ਜੀ ਇਹੋ ਹੀ ਗੱਲ ਕਰੀਏ ਕਿ ਸੈਂਟਰ 'ਚ ਜਿੰਨੀ ਚਿਰ ਅਰੁਣ ਖੰਨਾ ATB ਰਹੇ ਨੇ ਔਰ ਉਹਨਾਂ ਨਾਲ ਜਿਹੜਾ ਇੰਸਪੈਕਟਰ ਰਿਹਾ ਵਰਮਾ ਜੀ, ਉਹ ਜਿੰਨੀ ਚਿਰ ਰਹੇ ਨੇ ਜੀ ਸਾਰੇ ਹੋਟਲ ਸੀਲ ਰਹੇ ਨੇ, ਸਾਰੇ ਹੋਟਲ ਬੰਦ ਰਹੇ ਨੇ।
ਜੀ। ਜੀ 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 ਜੀ।
ਜਿਸ ਦਿਨ ਦਾ ਇਹ ਪਰਮਜੀਤ ਦੱਤਾ ਉੱਥੇ ਲੱਗ ਗਿਆ, ਇਹ ATP ਲੱਗਾ, MTP ਨੇ ਤੇ ਉੱਥੇ ਚਾਰਜ ਹੀ ਨਹੀਂ ਲਿਆ।
ਜੀ,
ਉਹਨੇ ਤੇ ਸਾਫ਼ ਹੀ ਕਹਿ ਦਿੱਤਾ ਜੀ ਤੁਸੀਂ ਜੋ ਮਰਜ਼ੀ ਆਰਡਰ ਕਰ ਦਿਓ, ਮੈਂ ਨਹੀਂ ਤੁਹਾਡੇ ਆਰਡਰਾਂ ਨੂੰ ਮੰਨਦਾ, ਮੈਂ ਚਾਰਜ ਹੀ ਨਹੀਂ ਲੈਣਾ।
ਆਓ ਉਹ ਕਹਿੰਦੇ ਵੀ ਇਹ ਤੇ ਬਦਨਾਮੀ ਦਾ ਘਰ ਆ, ਵੀ ਕਹਿੰਦੇ ਵੀ ਤੇ ਸਾਰੇ ਹੋਟਲ ਹੀ ਮੇਰੇ ਗਲ ਪੈ ਜਾਣੇ ਮੁੜ ਕੇ
ਬਦਨਾਮੀ ਦਾ ਘਰ। ਔਰ ਦੇਖੋ ਜੀ, ਇਸ ਪਰਮਜੀਤ ਦੱਤਾ ਨੇ MTP ਦੀ ਪਾਵਰ ਵਰਤਦਿਆਂ ਸਾਰੇ ਹੋਟਲ ਚਾਲੂ ਕਰਾਤੇ, ਸਾਰਿਆਂ ਦੇ ਕੰਮ ਮੁਕੰਮਲ।
ਜੀ।
ਮੇਰੇ ਕੋਲ ਫੋਟੋਆਂ ਨੇ ਜਿਹੜੇ ਹੋਟਲਾਂ ਦੇ ਸੀਲ ਲੱਗੀਆਂ ਔਰ ਅੱਜ ਦੀ ਡੇਟ 'ਚ ਜਿਹੜੇ ਤਿਆਰ ਹੋ ਰਹੇ।
ਚਲੋ ਪ੍ਰਥਮੇਸ਼ ਜੀ, ਗੱਲ ਹੈ ਕਿ ਤੁਸੀਂ ਆਪਣਾ ਕੰਮ ਕਰ ਰਹੇ ਹੋ, ਵਿਜੀਲੈਂਸ ਨੂੰ ਵਾਰ-ਵਾਰ ਸ਼ਿਕਾਇਤਾਂ ਕਰ ਰਹੇ ਹੋ, ਪਰ ਸਿਰਫ ਇਹ ਹੈ ਕਿ ਸਿਰਫ ਇਹ ਇੱਕੋ ਚੀਜ਼ ਤਾਂ ਨਹੀਂ ਹੈ ਵੀ ਫਿਰ ਮੇਰਾ ਉਹੀ ਸਵਾਲ ਰਿਪੀਟ ਹੈ ਵੀ ਕਿਉਂਕਿ ਤੁਹਾਡੇ ਮੈਡਮ ਤੇ ਪਰਚਾ ਹੋ ਗਿਆ ਸੀ, ਉਹਨਾਂ ਨੂੰ FIR, ਤੁਹਾਡੇ ਤੇ ਵੀ ਪਰਚਾ ਹੋ ਗਿਆ ਸੀ, ਵੀ ਇਸ ਕਰਕੇ ਵੈਂਡੇਟਾ ਸ਼ਾਇਦ ਤੁਹਾਨੂੰ ਗ੍ਰਿਫਤਾਰੀ ਵੀ ਹੋਈ ਸੀਗੀ, ਜੇ ਮੈਂ ਗਲਤ ਨਹੀਂ ਹਾਂ ਤੇ ਅੰਦਰ ਵੀ ਰਹਿਣਾ ਪਿਆ ਸੀ।
ਮੇਰੇ ਤੇ ਵੀ ਹੋ ਗਿਆ ਸੀ। ਨਹੀਂ ਜੀ, ਦੇਖੋ ਜੀ, ਮੈਂ ਤੇ ਅੰਦਰ
ਬੰਦੇ ਨੂੰ ਹੁੰਦਾ ਨਾ ਜੀ ਵੀ ਮੈਨੂੰ ਤੂੰ ਦੇਖਿਆ ਮੈਂ ਦੱਸੂਗਾ ਤੁਹਾਨੂੰ ਹੁਣ।
ਨਹੀਂ ਨਹੀਂ ਜੀ, ਹਾਂ ਕੁਛ ਗੱਲ ਉਹ ਵੀ ਤੁਹਾਡੀ ਵੀ ਆ ਜਾਂਦੀ। ਦੇਖੋ ਅਸੀਂ ਤੇ ਗਲਤ ਸੀ ਕੀਤਾ ਹੀ ਨਹੀਂ ਤੇ ਸਾਨੂੰ ਤਾਂ ਅੰਦਰ ਜਾਣਾ ਪਿਆ। ਔਰ ਤੁਹਾਡੇ ਸਾਹਮਣੇ ਜਿਹੜੇ ਗਲਤ ਕਰ ਰਹੇ ਨੇ ਉਹ ਮਜ਼ੇ ਨਾਲ ਬਾਹਰ ਘੁੰਮ ਰਹੇ ਨੇ, ਮਜ਼ੇ ਨਾਲ ਕਰ ਰਹੇ।
ਤੇ ਜਿਹੜੇ ਗਲਤ ਕਰ ਰਹੇ ਉਹ ਤੁਸੀਂ ਇਹ ਵੀ ਦੱਸ ਰਹੇ ਸੀ ਵੀ ਕੁਝ ਪੈਸੇ ਪੂਸੇ ਖਾਈ ਜਾਂਦੇ, ਕਢਾਈ ਜਾਂਦੇ ਜਿਹੜਾ ਜੀ ਉਹ
ਦੇਖੋ ਜੀ, ਇਹ ਇਹਨਾਂ ਦੇ ਅੱਜ ਇਹਨਾਂ ਦੀਆਂ ਜਾਇਦਾਦਾਂ ਸਾਰੇ ਜਾਣੇ ਚੈੱਕ ਕਰ ਲਓ। ਮੈਂ ਦਾਅਵੇ ਨਾਲ ਕਹਿੰਦਾ ਮੇਰੀ ਤੇ ਮੇਰੀ ਵਾਈਫ ਦੀ ਜਾਇਦਾਦ ਚੈੱਕ ਕਰ ਲਓ ਤੇ ਇਹਨਾਂ ਦੀਆਂ ਕਰ ਲਓ, ਕੋਈ ਇਹਨਾਂ ਨੂੰ ਪੁੱਛਣ ਵਾਲਾ ਨਹੀਂ।
ਜੀ।
ਇਹਨਾਂ ਕੋ ਵਿਜੀਲੈਂਸ ਦੀ ਵੀ ਸੁਣ ਲਓ ਜੀ, ਵਿਜੀਲੈਂਸ ਉਸ ਤਰ੍ਹਾਂ ਤੇ ਬਹੁਤ ਬਾਕੀ ਡਿਪਾਰਟਮੈਂਟਾਂ ਤੇ ਨਕੇਲ ਕੱਸਦੀ, ਇਹਨਾਂ ਦੇ ਡਿਪਾਰਟਮੈਂਟ ਕੋ ਵਿਜੀਲੈਂਸ ਦੀ ਹੀ ਕੋਈ ਚਿੱਠੀ ਪਾ ਦੇ ਕੇ ਰਿਕਾਰਡ ਦੇ ਦਿਓ। ਇਹਨਾਂ ਨੇ ਇੱਕੋ ਹੀ ਦੋ ਲਫ਼ਜ਼ ਲਿਖੇ ਹੁੰਦੇ ਜੀ, ਰਿਕਾਰਡ ਹੈ ਹੀ ਨਹੀਂ ਸਾਡੇ ਕੋਲ, ਗੁੰਮ ਹੋ ਗਿਆ।
ਚਲੋ ਦੇਖੋ, ਗੱਲ ਹੈ ਕਿ ਫਿਰ ਫੈਸਲਾ ਸਰਕਾਰਾਂ ਨੇ ਕਰਨਾ ਹੈ, ਸਾਡਾ ਕੰਮ ਹੈ ਖਬਰ ਕਰਨਾ। ਇਹ ਡਾਕੂਮੈਂਟ ਲੈ ਕੇ ਆਏ ਨੇ ਮੇਰੇ ਕੋਲ ਤੇ ਇੱਕ ਸਵਾਲ ਸਭ ਤੋਂ ਵੱਡਾ ਇਹ ਹੈ ਕਿ ਇਸ ਵਾਰੀ ਜਿਹੜੇ ਤਿੰਨ ਅਫਸਰ ਨੇ MTP department ਦੇ ਨਾਲ ਸੰਬੰਧਿਤ, ਉਹਨਾਂ ਨੂੰ ਮੋਹਾਲੀ ਜਿਹੜਾ ਵਿਜੀਲੈਂਸ ਦੇ ਮੁੱਖ ਦਫ਼ਤਰ ਦੇ ਵਿੱਚ ਸੱਦਿਆ ਗਿਆ ਪੁੱਛਗਿੱਛ ਵਾਸਤੇ ਤੇ ਨਾਲ ਆਖਿਆ ਵੀ ਪੂਰਾ ਰਿਕਾਰਡ ਲੈ ਕੇ ਆਇਓ, ਤਸਦੀਕਸ਼ੁਦਾ ਕਾਪੀਆਂ, ਵੀ ਤੁਹਾਡੇ ਰੂਲਸ ਕੀ ਕਹਿੰਦੇ ਨੇ, ਤੁਹਾਡੇ ਕੰਮ ਕੀ ਨੇ, ਕੀ ਤੁਸੀਂ ਕਰਨਾ, ਕੀ ਤੁਸੀਂ ਪੈਸੇ ਲੈਣ ਦਾ ਕੰਮ ਕਰਦੇ ਹੋ ਵੀ ਤੁਸੀਂ ਇਲੀਗਲ ਇਮਾਰਤਾਂ ਬਣਨ ਦਿਓ ਤੇ ਪੈਸੇ ਲਈ ਜਾਓ। ਇਹ 'ਚ ਤੇ ਕੋਈ ਦੋ ਰਾਏ ਨਹੀਂ ਹੈ ਵੀ ਇਲੀਗਲ ਕੰਸਟਰਕਸ਼ਨਸ ਹੁੰਦੀਆਂ, ਨਜਾਇਜ਼ ਕਲੋਨੀਆਂ ਬਣਦੀਆਂ। ਇਹ ਤੇ ਮੇਰੀ ਅਮਨ ਅਰੋੜਾ ਸਾਹਿਬ ਨਾਲ ਗੱਲ ਹੋਈ ਸੀ ਜਦੋਂ ਉਹ ਅਰਬਨ ਡਿਵੈਲਪਮੈਂਟ ਦੇ ਮਿਨਿਸਟਰ ਸਨ, ਉਹਨਾਂ ਨੇ ਆਪ ਮੰਨਿਆ ਸੀ ਵੀ 14,500 ਕਲੋਨੀਆਂ ਜਿਹੜੀਆਂ ਪੰਜਾਬ ਦੇ ਵਿੱਚ ਬਣ ਗਈਆਂ ਤੇ ਸਾਨੂੰ ਉਮੀਦ ਸੀ ਵੀ ਜਿਹੜੀਆਂ ਕਲੋਨੀਆਂ ਬਣੀਆਂ ਉਹ ਨਾ ਤੇ ਪ੍ਰਥਮੇਸ਼ ਨੇ ਬਣਾਈਆਂ, ਨਾ ਮੈਂ ਬਣਾਈਆਂ, ਉਹ ਤੇ ਵੱਡੇ ਬੰਦਿਆਂ ਦਾ ਕੰਮ ਹੈ ਤੇ ਵੱਡੇ ਅਫਸਰ ਨਾਲ ਰਲੇ ਹੁੰਦੇ ਆ। ਉਹਨਾਂ ਤੇ ਕਾਰਵਾਈ ਉਮੀਦ ਸੀ ਵੀ ਜ਼ਰੂਰ ਹੋਏਗੀ ਤਾਂ ਕਿ ਸਰਕਾਰ ਨੂੰ ਰੈਵਨਿਊ ਆਏ। ਕਾਰਪੋਰੇਸ਼ਨ ਦਾ ਹਾਲ ਤੇ ਹੋ ਗਿਆ ਵੀ ਕਾਰਪੋਰੇਸ਼ਨ ਕੰਗਾਲ ਤੇ ਅਫਸਰ ਮਾਲਾਮਾਲ। ਆਖਰ ਇਹ ਕਿੰਨਾ ਚਿਰ ਤੱਕ ਇਹ ਚੱਲੇਗਾ, ਇਸ ਜਿਹੜਾ ਸਵਾਲ ਹੈ ਹੁਣ ਲੋਕ ਪੁੱਛਣ ਲੱਗ ਗਏ ਨੇ। ਤੇ ਅਸੀਂ ਉਮੀਦ ਕਰਦੇ ਹਾਂ ਕਿ ਬਦਲਾਵ ਦੇ ਨਾਂ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੋਟਾਂ ਪਾਈਆਂ ਸਨ ਤੇ ਇਮਾਨਦਾਰ ਮੁੱਖ ਮੰਤਰੀ ਹੈ ਭਗਵੰਤ ਮਾਨ ਦੀ ਮਨਸ਼ਾ ਬਿਲਕੁਲ ਕਲੀਅਰ ਹੈ, ਪਰ ਕੁਝ ਲੋਕ ਜਿਹੜੇ ਇਹ ਚੋਰ ਨੇ ਜਾਂ ਜਿਨ੍ਹਾਂ ਨੂੰ ਆਦਤ ਪੈ ਗਈ ਹੈ ਭ੍ਰਸ਼ਟਾਚਾਰ ਕਰਨ ਦੀ, ਕੀ ਉਹ ਮੁੱਖ ਮੰਤਰੀ ਦੀ ਜਿਹੜੀ ਹੈ ਇਸ ਮਨਸ਼ਾ ਨੂੰ, ਇਸ ਜਿਹੜਾ ਟੀਚਾ ਉਹਨਾਂ ਨੇ ਚੁੱਕਿਆ, ਬੀੜਾ ਚੁੱਕਿਆ ਵੀ ਮੈਂ ਭ੍ਰਸ਼ਟਾਚਾਰ ਖਤਮ ਕਰਨਾ, ਉਹਨੂੰ ਢਾਹ ਲਾਉਣਾ ਚਾਹੁੰਦੇ ਆ? ਫੈਸਲਾ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਪਰਮਿਤ?
ਦੇਖੋ ਜੀ, ਮੈਂ ਤਾਂ ਇਹ ਕਹਿਣਾ ਚਾਹੁੰਦਾ CM ਸਾਹਿਬ ਨੂੰ ਇੱਕ ਅਪੀਲ ਹੈ ਕਿ ਕਾਰਪੋਰੇਸ਼ਨ ਦਾ ਅੱਜ ਦੀ ਡੇਟ 'ਚ ਨਾਮ ਬਦਲ ਕੇ ਕਰ ਪਰੇਸ਼ਾਨ ਰੱਖ ਦੇਣਾ ਚਾਹੀਦਾ ਇਹਨਾਂ ਨੂੰ।
ਚਲੋ ਧੰਨਵਾਦ ਜੀ। ਫੈਸਲਾ ਜਨਤਾ ਨੇ ਕਰਨਾ ਹੈ, ਅਸੀਂ ਤੁਹਾਡੇ ਸਾਹਮਣੇ ਸਾਰੇ ਤੱਥ ਰੱਖ ਦਿੱਤੇ ਨੇ। ਧੰਨਵਾਦ, ਨਮਸਕਾਰ, ਸਤਿ ਸ਼੍ਰੀ ਅਕਾਲ।